ਜਦੋਂ ਪਾਣੀ ਦੀ ਘੁੱਟ ਵੀ ਅੰਦਰ ਲੰਘਣੋਂ ਹਟ ਜਾਏ ਤਾਂ ਮਨੁੱਖ ਜਾਂ ਪਸ਼ੂ ਪੰਛੀ ਦੀ ਕਹਾਣੀ ਵੱਡੇ ਖਤਰੇ ਦੇ ਮੋੜ ਉੱਤੇ ਹੁੰਦੀ ਹੈ। ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਲੰਘੇ ਕੱਲ੍ਹ ਤੋਂ ਹੁਣ ਅਜਿਹੀ ਅਵਸਥਾ 'ਚ ਦੱਸੇ ਜਾ ਰਹੇ ਨੇ ਤੇ ਅੱਜ ਉਹਨਾਂ ਦਾ 32ਵਾਂ ਮਰਨ ਵਰਤ ਦਿਨ ਹੈ। ਕਿਸਾਨੀ ਮੰਗਾਂ ਨਾਲ ਜੁੜੇ ਇਸ ਸੰਘਰਸ਼ ਦੇ ਪੜਾਅ 'ਚ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਹੈ, ਜਿਸ ਉੱਤੇ ਮੇਜ਼ਬਾਨ ਧਿਰਾਂ ਤਿਆਰੀਆਂ ਜੁਟੀਆਂ ਹੋਈਆਂ ਨੇ। ਉਧਰ ਡੱਲੇਵਾਲ ਦੀ ਵਿਗੜ ਰਹੀ ਸਿਹਤ ਦੀ ਚਿੰਤਾ 'ਚ ਪਏ ਸੰਯੁਕਤ ਕਿਸਾਨ ਮੋਰਚੇ ਦੀ ਤਾਲਮੇਲ ਕਮੇਟੀ ਵੱਲੋਂ ਰਾਸ਼ਟਰਪਤੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ। ਖੈਰ, ਕਿਸਾਨੀ ਘੋਲ ਦਾ ਇਹ ਸਮਾਂ ਕਈ ਕਰਵਟਾਂ ਲੈਂਦਾ ਵਿਖਾਈ ਦੇ ਰਿਹਾ ਹੈ। ਅਜਿਹੇ ਮਾਹੌਲ ਉੱਤੇ ਚਰਚਾ ਤੇ ਜਾਣਕਾਰੀ ਲਈ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਕਿਸਾਨੀ ਘੋਲ ਕਈ ਕਰਵਟਾਂ ਲੈਂਦਾ ਵਿਖਾਈ ਦੇ ਰਿਹਾ ਹੈ, ਹਾਕਮ ਕਦੋਂ ਕਰਵਟ ਲੈਣਗੇ, ਇਸ ਉੱਤੇ ਕਿਸਾਨ ਸੰਘਰਸ਼ ਵਿੱਚ ਜੁਟੀਆਂ ਧਿਰਾਂ ਦੀਆਂ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਚਿੱਲਾ ਸਾਹਿਬ, ਸਾਰੇ ਇਸ ਬਣ ਰਹੇ ਮਾਹੌਲ ਉੱਤੇ ਤੁਸੀਂ ਵੀ ਇੱਕ ਨਜ਼ਰ ਫੇਰਿਓ ਜੀ। ਚਿੱਲਾ ਸਾਹਿਬ।
ਪਿੰਡਰ ਸਾਹਿਬ, ਇਸ ਤੋਂ ਪਹਿਲਾਂ ਕਿ ਮੀਡੀਆ ਸਰਦਲ ਤੇ ਆਪਾਂ ਆਪਣੇ ਵਿਚਾਰ ਸ਼ੁਰੂ ਕਰੀਏ, ਇੱਕ ਤਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਅੱਜ ਸ਼ਹੀਦੀ ਦਿਹਾੜਾ ਹੈ ਉਹਨਾਂ ਦਾ, ਅੱਜ ਦੇ ਦਿਨ
ਜੀ
ਸ਼ਹੀਦ ਹੋਏ ਸੀ, ਨੀਹਾਂ 'ਚ ਚਿਣੇ ਗਏ ਸੀ ਤੇ ਮਾਤਾ ਜੀ ਦੀ ਸ਼ਹੀਦੀ ਪ੍ਰਾਪਤ ਕਰ ਗਏ ਸੀ।
ਬਿਲਕੁਲ
ਉਹਨਾਂ ਨੂੰ ਕੋਟ ਕੋਟ ਨਮਨ ਤੇ ਦੂਜਾ ਨਮਨ ਕਰਦੇ ਹਾਂ ਆਪਣੇ ਦੇਸ਼ ਦੇ 10 ਸਾਲ ਪ੍ਰਧਾਨ ਮੰਤਰੀ ਰਹੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ, ਜਿਨ੍ਹਾਂ ਨੇ ਬੀਤੀ ਰਾਤ ਅਚਾਨਕ ਸਿਹਤ ਵਿਗੜੀ, ਏਮਜ਼ ਹਸਪਤਾਲ ਲਿਆਂਦਾ ਗਿਆ ਤੇ ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ।
ਬਿਲਕੁਲ, ਚੈਨਲ ਵੱਲੋਂ ਪਹਿਲਾਂ ਇਹ ਨਮਨ ਸ਼ਹਾਦਤ ਨੂੰ। ਜੀ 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 ਬਿਲਕੁਲ
1932 ਚ ਜਨਮੇ ਤੇ 2024 ਚ 26 ਸਤੰਬਰ ਨੂੰ, ਇਹ ਵੀ ਇਤਫਾਕ ਸੀ ਕਿ 26 ਤਰੀਕ ਨੂੰ ਉਹਨਾਂ ਦਾ ਜਨਮ ਹੋਇਆ ਸੀ, 26 ਸਤੰਬਰ ਸੀ ਤੇ 26 ਨੂੰ ਹੀ ਉਹਨਾਂ ਨੇ 26 ਦਸੰਬਰ ਨੂੰ ਉਹਨਾਂ ਨੇ ਆਖਰੀ ਸਾਹ ਲਏ। ਪਿੰਡਰ ਸਾਹਿਬ, ਉਹਨਾਂ ਨੂੰ ਵੀ, ਕਿਉਂਕਿ ਬਹੁਤ ਉੱਚ ਕੋਟੀ ਦੇ ਸੰਸਾਰ ਪ੍ਰਸਿੱਧ ਅਰਥ ਸ਼ਾਸਤਰੀ ਸੀ, ਉਹਨਾਂ ਨੂੰ ਵੀ ਉਹਨਾਂ ਦੀ ਮੌਤ ਹੋਈ ਹੈ, ਆਪਾਂ ਉਸ ਤੇ ਡੂੰਘਾ ਦੁੱਖ ਪ੍ਰਗਟ ਕਰਦੇ ਹਾਂ।
ਬਿਲਕੁਲ ਬਿਲਕੁਲ। ਸਰਕਾਰ ਨੇ ਦੇਸ਼ ਵਿੱਚ 7 ਦਿਨ ਦਾ ਸੋਗ ਦਾ ਐਲਾਨ ਕੀਤਾ ਹੋਇਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਜਿਹੜਾ ਸ਼ੋਕ ਪ੍ਰਗਟ ਕੀਤਾ ਹੈ ਕਿ ਮਨਮੋਹਨ ਸਿੰਘ ਪ੍ਰਭਾਵਸ਼ਾਲੀ ਆਗੂਆਂ ਚੋਂ ਇੱਕ ਸਨ ਜਿਨ੍ਹਾਂ ਆਰਥਿਕ ਨੀਤੀ ਉੱਤੇ ਡੂੰਘੀ ਛਾਪ ਛੱਡੀ।
ਜੀ ਜੀ, ਤੇ ਉਹ
ਜੀ ਚਿੱਲਾ ਸਾਹਿਬ।
ਬਿਲਕੁਲ, ਰਾਹੁਲ ਗਾਂਧੀ ਨੇ ਵੀ ਕਿਹਾ ਕਿ ਮੈਂ ਇੱਕ ਮਾਰਗਦਰਸ਼ਕ ਗਵਾ ਲਿਆ।
ਬਿਲਕੁਲ ਜੀ,
ਸੋ ਉਹਨਾਂ ਨੂੰ ਵੀ ਨਮਨ ਕਰਦੇ ਹਾਂ।
ਬਿਲਕੁਲ ਬਿਲਕੁਲ
ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਤੁਸੀਂ ਮੈਨੂੰ ਪ੍ਰਸ਼ਨ ਪੁੱਛਿਆ, ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ।
ਜੀ।
32ਵਾਂ ਦਿਨ ਹੈ ਅੱਜ ਉਹਨਾਂ ਦੇ ਮਰਨ ਵਰਤ ਦਾ।
ਜੀ।
ਅੱਜ ਸ਼ੁੱਕਰਵਾਰ ਹੈ, ਬੁੱਧਵਾਰ ਸ਼ਾਮ ਤੋਂ, ਕਹਿਣ ਤੋਂ ਭਾਵ ਕਿ ਪਰਸੋਂ ਸ਼ਾਮ ਤੋਂ ਉਹਨਾਂ ਦੇ ਅੰਦਰ ਹੁਣ ਪਾਣੀ ਵੀ ਔਖਾ ਲੰਘ ਰਿਹਾ ਹੈ।
ਹੂੰ
ਪਾਣੀ ਤਾਂ ਲੰਘਦਾ ਹੈ, ਗਲੇ ਦੀ ਕੋਈ ਤਕਲੀਫ ਨਹੀਂ, ਪਰ ਕਿਉਂਕਿ ਜਦੋਂ ਇੰਨੇ ਦਿਨ ਬੰਦਾ ਕੁਝ ਹੋਰ ਨਾ ਖਾ ਰਿਹਾ ਹੋਵੇ, ਪਿੰਡਰ ਸਾਹਿਬ, ਦਾ ਜਿਹੜਾ ਮਿਹਦਾ ਹੈ ਉਹਦੇ ਤੇ ਜ਼ਖਮ ਹੋ ਜਾਂਦੇ ਨੇ, ਫਿਰ ਕੁਦਰਤੀ ਹੈ ਕਿ ਉਲਟੀਆਂ ਆਉਣ ਲੱਗਦੀਆਂ ਨੇ।
ਹੂੰ ਹੂੰ ਓਕੇ।
ਹੁਣ ਜਦੋਂ ਪਾਣੀ ਦੀ ਘੁੱਟ ਭਰਦੇ ਨੇ ਤਾਂ ਉਹ ਕਹਿੰਦੇ ਬਾਹਰ ਆ ਜਾਂਦਾ ਹੈ।
ਹੂੰ ਹੂੰ
ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਤੇ ਉਹਨਾਂ ਦੀ ਜਿਹੜੀ ਦਿਲ ਦੀ ਧੜਕਣ ਹੈ ਉਹ ਵੀ ਘਟੀ ਹੋਈ ਹੈ, ਬੀਪੀ ਵੀ ਘੱਟ ਹੈ ਉਹਨਾਂ ਦਾ ਤੇ ਦਿਲ ਦੀ ਧੜਕਣ ਵੀ ਘੱਟ ਹੈ।
ਜੀ।
ਤੇ ਡਾਕਟਰ ਲਗਾਤਾਰ ਉਹਨਾਂ ਦੀ ਸਿਹਤ ਤੋਂ ਲੈ ਕੇ ਚਿੰਤਾ ਪ੍ਰਗਟ ਕਰ ਰਹੇ ਨੇ ਕਿ ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ। ਉਹਨਾਂ ਦੇ ਜਿਹੜੇ ਬਹੁਤ ਸਾਰੇ ਹੋਰ ਅੰਗ ਨੇ ਉਹ ਵੀ ਕੰਮ ਕਰਨੋਂ ਲਗਾਤਾਰ ਹੌਲੇ-ਹੌਲੇ ਘਟ ਰਹੇ ਨੇ, ਯਾਨੀ ਕਿ ਕੰਮ ਕਰਨੋਂ ਛੱਡ ਰਹੇ ਨੇ।
ਜੀ।
ਕੁਦਰਤੀ ਤੌਰ ਤੇ ਹੁੰਦਾ 72 ਸਾਲ ਦਾ ਕੋਈ ਵਿਅਕਤੀ ਹੋਵੇ, ਕੈਂਸਰ ਦੇ ਰੋਗ ਤੋਂ ਪੀੜਤ ਹੋਵੇ ਤੇ 32 ਦਿਨਾਂ ਤੋਂ ਕੁਝ ਨਾ ਖਾ ਪੀ ਰਿਹਾ ਹੋਵੇ, ਸਿਵਾਏ ਪਾਣੀ ਤੋਂ, ਜਿਨ੍ਹਾਂ ਦੀ ਜ਼ਿੰਦਗੀ ਬਸ ਪਾਣੀ ਦੀਆਂ ਦੋ ਘੁੱਟਾਂ ਤੇ ਹੋਵੇ, ਉਹਨਾਂ ਨੇ ਫਿਰ ਕੁਦਰਤੀ ਤੌਰ ਤੇ ਇਹ ਸਾਰੀਆਂ ਜਿਹੜੀਆਂ ਅਲਾਮਤਾਂ ਨੇ, ਜਿਵੇਂ ਉਲਟੀਆਂ ਲੱਗਣਾ ਜਾਂ ਕਮਜ਼ੋਰੀ ਹੋਣਾ, ਬੀਪੀ ਘਟਣਾ, ਪਲਸ ਘਟਣਾ, ਇਹ ਸਾਰਾ ਕੁਝ ਕੁਦਰਤੀ ਹੈ।
ਹੂੰ ਜੀ।
ਤੇ ਡਾਕਟਰ ਤਾਂ ਇਹ ਵੀ ਚਿੰਤਾ ਜ਼ਾਹਿਰ ਕਰ ਰਹੇ ਨੇ ਕਿ ਉਹਨਾਂ ਨੂੰ ਕੋਈ ਕਿਡਨੀ ਦਾ ਰੋਗ ਹੋ ਸਕਦਾ ਹੈ, ਕੋਈ ਹਾਰਟ ਅਟੈਕ ਹੋ ਸਕਦਾ ਹੈ ਜਾਂ ਕੋਈ ਹੋਰ ਕੋਈ ਬਿਮਾਰੀ ਹੋ ਸਕਦੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਅੰਗ ਨੇ ਸਰੀਰ ਦੇ ਉਹ ਲਗਾਤਾਰ ਕੰਮ ਕਰਨਾ ਘੱਟ ਕਰ ਰਹੇ ਨੇ, ਜਿਹੜੇ ਅੰਦਰੂਨੀ ਪਾਰਟਸ ਨੇ ਜਿਹੜੇ ਸਰੀਰ ਦੇ, ਤੇ ਜਿਹੜੀ ਸਰੀਰ ਨੂੰ ਬਚਾਉਣ ਵਾਲੀ ਇੱਕ ਸ਼ਕਤੀ ਹੁੰਦੀ ਹੈ ਜਿਹੜੀ ਸਰੀਰ ਨੂੰ ਤਾਕਤ ਦਿੰਦੀ ਹੈ, ਉਹ ਵੀ ਲਗਾਤਾਰ ਕਮਜ਼ੋਰ ਪੈ ਰਹੀ ਹੈ, ਕਿਉਂਕਿ ਬਹੁਤ ਲੰਮੇ ਦਿਨ ਹੋ ਗਏ ਹੁਣ ਮਰਨ ਵਰਤ ਦੇ ਉਹਨਾਂ ਦੇ।
ਹੂੰ
ਮੇਰਾ ਖਿਆਲ ਇਹ ਇਤਿਹਾਸਕ ਹੀ ਹੋਏਗਾ Punjab ਵਿੱਚ ਤਾਂ ਜਿਹੜਾ ਲਗਾਤਾਰ 32 ਦਿਨ ਤੋਂ।
ਹਾਂ, ਇੰਨਾ ਲੰਮਾ ਨਹੀਂ ਹੈ ਬਿਲਕੁਲ ਕਿਸਾਨੀ ਐਂਗਲ ਤੇ ਜੀ।
ਬਿਲਕੁਲ ਜੀ। ਤੇ ਜਿਹੜਾ ਖਨੌਰੀ ਢਾਬੀ ਗੁੱਜਰਾਂ ਜਿੱਥੇ ਚੱਲ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਦਾ ਮੋਰਚਾ, ਉੱਥੇ ਲਗਾਤਾਰ ਹੁਣ ਪੱਕੇ ਮੋਰਚੇ ਬਣ ਗਏ, ਪੱਕੇ ਸ਼ੈੱਡ ਪੈ ਰਹੇ ਨੇ, ਜਿਵੇਂ ਕਿਸਾਨ ਮੋਰਚੇ ਦੌਰਾਨ ਸਿੰਘੂ ਤੇ ਟਿੱਕਰੀ ਬਾਰਡਰ ਤੇ ਪਏ ਹੋਏ ਸੀ। ਤੇ ਉੱਥੇ ਗਿਣਤੀ ਵੀ ਕਿਸਾਨਾਂ ਦੀ ਲਗਾਤਾਰ ਵੱਧ ਰਹੀ ਹੈ।
ਹੂੰ ਜੀ।
ਕਿਸਾਨ ਜਥੇਬੰਦੀਆਂ ਵੀ, ਕਿਸਾਨ ਰਾਜਨੀਤਿਕ ਆਗੂ, 2 ਦਿਨ ਪਹਿਲਾਂ ਅਮਨ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ 8 ਮੰਤਰੀ ਕੈਬਨਿਟ ਦੇ ਜਿਹੜੇ ਉੱਥੇ ਜਾ ਕੇ ਆਏ ਸੀ।
ਜੀ।
ਪ੍ਰਸ਼ਾਸਨਿਕ ਅਧਿਕਾਰੀ ਵੀ ਜਾ ਰਹੇ ਨੇ ਲਗਾਤਾਰ। ਕੱਲ੍ਹ ਵੀ ਜਿਹੜੇ ਹੁਕਮਰਾਨ ਧਿਰ ਦੇ ਵਿਧਾਇਕ ਨੇ ਨਰਿੰਦਰ ਕੌਰ ਭਰਾਜ ਤੇ ਗੁਰਲਾਲ ਸਿੰਘ ਘਨੌਰ, ਇਹਨਾਂ ਤੇ ਖਾਸ ਕਰਕੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਇਹ ਸਾਰੇ ਵੀ ਕੱਲ੍ਹ ਡੱਲੇਵਾਲ ਦੀ ਸਿਹਤ ਦਾ ਹਾਲ ਚਾਲ ਪੁੱਛ ਕੇ ਆਏ ਨੇ।
ਹੂੰ
ਤੇ ਰਾਜਨੀਤਿਕ ਆਗੂਆਂ ਵਜੋਂ ਸਾਰੇ ਹੀ ਤਕਰੀਬਨ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ, ਚਾਹੇ ਅਮਰਿੰਦਰ ਰਾਜਾ ਵੜਿੰਗ ਨੇ, ਤੇ ਹੋਰ ਸਾਰੇ ਛੋਟੇ ਮੋਟੇ ਆਗੂ ਉੱਥੇ ਲਗਾਤਾਰ ਹੁਣ ਜਾ ਰਹੇ ਨੇ।
ਹੂੰ ਜੀ।
ਤੇ ਜਿਹੜੀ ਹੈਗੀ ਇੱਕ, ਪਰ ਜੇ ਕੋਈ ਹਾਲੇ ਵੀ ਕਿਸੇ ਦੀ ਜਿਹੜੀ ਸਮਝ ਸਕਦੇ ਹਾਂ ਆਪਾਂ ਕਿ ਜੇ ਨੀਂਦ ਨਹੀਂ ਖੁੱਲੀ ਜਾਂ ਹਾਲੇ ਵੀ ਕਿਸੇ ਨੂੰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਪ੍ਰਤੀ ਕੋਈ ਚਿੰਤਾ ਨਹੀਂ ਹੈ, ਉਹ ਕੇਂਦਰ ਸਰਕਾਰ ਹੈ।
ਹੂੰ ਜੀ।
ਲਗਾਤਾਰ ਸਾਰੀਆਂ ਧਿਰਾਂ ਦੁਹਾਈ ਦੇ ਰਹੀਆਂ ਨੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਭਾਈ ਕਿਸਾਨਾਂ ਦੀਆਂ ਮੰਗਾਂ ਮੰਨੋ। ਪਾਰਲੀਮੈਂਟ 'ਚ ਵੀ ਆਵਾਜ਼ਾਂ ਗੂੰਜੀਆਂ ਨੇ, ਰਾਜ ਸਭਾ 'ਚ ਵੀ ਗੂੰਜੀਆਂ ਨੇ, ਚਿੱਠੀਆਂ ਵੀ ਲਿਖ ਰਹੇ ਆ। ਰਾਹੁਲ ਗਾਂਧੀ ਨੇ ਟਵੀਟ ਵੀ ਕੀਤਾ ਸੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਰਾਹੁਲ ਗਾਂਧੀ ਨੇ ਸੰਸਦ 'ਚ ਵੀ ਆਵਾਜ਼ ਉਠਾਈ ਸੀ।
ਤੇ ਲਗਾਤਾਰ ਇਹ ਸਾਰੀਆਂ ਧਿਰਾਂ ਕਹਿ ਰਹੀਆਂ ਨੇ ਕਿ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ, ਖਾਸ ਕਰਕੇ ਨਰਿੰਦਰ ਮੋਦੀ ਨੇ ਵੀ, ਉਹ ਆਪਣੀਆਂ ਮੰਗਾਂ ਉਹ ਪੂਰੀਆਂ ਕਰਨ ਤੇ ਲਾਗੂ ਕਰਨ।
ਹੂੰ
ਡੱਲੇਵਾਲ ਹੋਰੀਂ ਖੁਦ ਵੀ ਇੱਕ ਚਿੱਠੀ ਤਾਂ ਉਹਨਾਂ ਨੇ ਆਪਣੇ ਖੂਨ ਦੇ ਅੰਗੂਠੇ ਲਾ ਕੇ ਭੇਜੀ ਸੀ, ਦੂਜੀ ਚਿੱਠੀ ਫੇਰ ਦੁਬਾਰਾ ਉਹਨਾਂ ਨੇ ਲਿਖੀ ਕਿ ਕੁਝ ਕਰੋ ਕਿਸਾਨੀ ਮੰਗਾਂ ਲਈ, ਪਰ ਨਹੀਂ ਕੁਝ ਹੋ ਰਿਹਾ।
ਜੀ ਹੂੰ ਜੀ ਜੀ
ਠੀਕ ਹੈ, ਉਹਨਾਂ ਦੀ ਸਿਹਤ ਤਾਂ ਭਾਵੇਂ ਦਿਨ ਪ੍ਰਤੀ ਦਿਨ ਜਵਾਬ ਦੇ ਰਹੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਉਹ ਅਡੋਲ ਨੇ ਤੇ ਚੜ੍ਹਦੀ ਕਲਾ 'ਚ ਨੇ।
ਜੀ ਜੀ
ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ ਰੋਜ਼ਾਨਾ ਬੋਲਦੇ ਵੀ ਨੇ, ਕਿਸਾਨਾਂ ਨੂੰ ਸੰਬੋਧਨ ਵੀ ਕਰਦੇ ਨੇ, ਜੇ ਕਿਤੇ ਮੀਡੀਆ ਨੂੰ ਕਰਨਾ ਪਵੇ ਉਹਨਾਂ ਨੂੰ ਵੀ ਕਰਦੇ ਨੇ, ਅਪੀਲਾਂ ਵੀ ਕਰਦੇ ਨੇ ਕਿਸਾਨਾਂ ਨੂੰ।
ਜੀ।
ਤੇ ਲਗਾਤਾਰ ਇਹ ਗੱਲ ਆਪਣਾ ਜਿਹੜਾ ਉਹਨਾਂ ਦਾ ਮਨਸਾ ਸੀ ਜਿਸ ਨੂੰ ਲੈ ਕੇ ਉਹ ਮਰਨ ਵਰਤ ਤੇ ਬੈਠੇ ਨੇ ਕਿ ਜਾਂ ਮੈਂ MSP ਦੀ ਕਾਨੂੰਨੀ ਗਰੰਟੀ ਲਵਾਂਗਾ ਤੇ ਜਾਂ ਫਿਰ ਮੇਰੀ ਇੱਥੋਂ ਸ਼ਹਾਦਤ ਹੋਏਗੀ, ਮੈਂ ਕੁਰਬਾਨੀ ਕਰਾਂਗਾ ਕਿਸਾਨਾਂ ਲਈ।
ਜੀ।
ਸੋ ਇਸ ਕਰਕੇ ਜਿਹੜਾ ਹੈਗਾ ਉਹਨਾਂ ਦੀ ਸਿਹਤ ਪ੍ਰਤੀ ਚਿੰਤਾ ਹੋਣੀ ਸਾਰਿਆਂ ਨੂੰ ਸੁਭਾਵਿਕ ਹੈ। ਉਂਝ ਵੀ ਉਹ ਆਪਣੀ ਲੜਾਈ ਨਹੀਂ ਲੜ ਰਹੇ, ਸਾਰੇ ਕਿਸਾਨਾਂ ਦੀ ਲੜਾਈ ਲੜ ਰਹੇ ਨੇ ਤੇ ਕਿਸਾਨ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ ਹੈ। ਤੇ ਕੇਂਦਰ ਸਰਕਾਰ ਨੂੰ ਜਿਹੜੀ ਨਹੀਂ ਜਾਗ ਰਹੀ ਕੁੰਭਕਰਨੀ ਨੀਂਦ ਤੋਂ ਜਾਗਣਾ ਚਾਹੀਦਾ। ਤੇ ਪੰਜਾਬ ਸਰਕਾਰ ਨੂੰ ਡੱਲੇਵਾਲ ਹੋਰਾਂ ਨੇ ਜਿਵੇਂ ਕਿਹਾ ਸੀ ਮੰਤਰੀਆਂ ਨੂੰ ਕਿ ਜਿੰਨਾ ਤੁਸੀਂ ਕੋਸ਼ਿਸ਼ ਮੈਨੂੰ ਮਨਾਉਣ ਲਈ ਕਰ ਰਹੇ ਹੋ ਭਾਈ, ਇੰਨਾ ਕੇਂਦਰ ਵਾਲੇ ਪਾਸੇ ਨੂੰ ਵੀ ਕੁਝ ਕਰ ਲਓ, ਪਰ ਇਹਦਾ ਕੋਈ ਅਸਰ ਹੋਇਆ ਨਜ਼ਰ ਨਹੀਂ ਆਇਆ ਹਾਲੇ ਤੱਕ ਪੰਜਾਬ ਦੀ ਸਰਕਾਰ ਤੇ।
ਹੂੰ ਹੂੰ ਜੀ
ਭਿੰਡਰ ਸਾਹਿਬ, ਜੇ ਆਪਾਂ ਦੇਖੀਏ, ਕਿਉਂਕਿ 3 ਦਿਨ ਪਹਿਲਾਂ ਗਏ ਸੀ ਇਹ ਸਾਰੇ, ਪਰਸੋਂ ਗਏ ਸੀ ਤੇ ਕੱਲ੍ਹ ਤੱਕ ਕੋਈ ਨਹੀਂ ਜਿਹੜੀ ਪੰਜਾਬ ਸਰਕਾਰ ਦੀ ਕੋਈ ਗਤੀਵਿਧੀ ਸੀ।
ਜੀ ਜੀ
ਇਹ ਠੀਕ ਹੈ ਕਿ ਕੌਮੀ ਜਿਹੜੀ ਹੈਗੀ ਹੈ ਕੌਮੀ ਖੇਤੀ ਮੰਡੀ ਨੀਤੀ ਜਿਹੜੀ ਨਵੀਂ ਬਣ ਰਹੀ, ਜਿਹਦਾ ਖਰੜੇ ਲਈ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਦਾ ਸਮਾਂ ਮਿਲਿਆ ਹੋਇਆ ਪੰਜਾਬ ਸਰਕਾਰ ਨੂੰ, ਉਹਦੇ ਸੰਬੰਧੀ ਜ਼ਰੂਰ ਕਿ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਪਹਿਲਾਂ ਜਿਵੇਂ ਕਿਸਾਨਾਂ ਨਾਲ ਗੱਲ ਕੀਤੀ ਸੀ, ਮਾਹਿਰਾਂ ਨਾਲ ਗੱਲ ਕੀਤੀ ਸੀ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਗੱਲ ਕੀਤੀ ਸੀ, ਕੱਲ੍ਹ ਉਹਨਾਂ ਨੇ ਆੜ੍ਹਤੀਆਂ ਤੇ ਰਾਈਸ ਮਿਲਰਾਂ ਨਾਲ ਗੱਲ ਕੀਤੀ ਹੈ ਜਿਹੜੀ ਨਵੀਂ ਨੀਤੀ ਸੰਬੰਧੀ।
ਜੀ ਜੀ
ਤੇ ਉਹਨਾਂ ਸਾਰਿਆਂ ਨੇ ਵੀ ਜਿਵੇਂ ਕਿਸਾਨਾਂ ਨੇ ਗੱਲ ਕਹੀ ਸੀ ਕਿ ਜਿਹੜੇ ਰੱਦ ਕਰੋ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਨਵੀਂ ਨੀਤੀ ਹੈ ਜਿਹੜੀ ਇਹਨੂੰ ਰੱਦ ਕਰੋ, ਤੇ ਕੱਲ੍ਹ ਜਿਹੜੇ ਆੜ੍ਹਤੀ ਨੇ ਤੇ ਜਿਹੜੇ ਰਾਈਸ ਮਿਲਰਸ ਨੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਰੱਦ ਕਰੋ ਜੀ, ਇਹ ਨੀਤੀ ਖਤਰਨਾਕ ਹੈ, ਨਹੀਂ ਹੈਗੀ ਪੰਜਾਬ ਦੇ ਹਿੱਤ 'ਚ।
ਜੀ ਹੂੰ ਜੀ
ਤੇ ਹੁਣ ਉਹਨਾਂ ਨੂੰ ਖੇਤੀਬਾੜੀ ਮੰਤਰੀ ਨੇ ਇਹਨਾਂ ਧਿਰਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਲਿਖਤੀ ਸੁਝਾਅ ਭੇਜੋ, ਜਿਹੜੇ ਮੰਡੀਕਰਨ ਬੋਰਡ ਨੂੰ ਲਿਖਤੀ ਸੁਝਾਅ ਭੇਜੋ ਤਾਂ ਕਿ ਅਸੀਂ ਇਹਨਾਂ ਦਾ ਜਵਾਬ ਦੇ ਸਕੀਏ, ਜਿਹੜਾ ਅੱਗੇ ਭੇਜ ਸਕੀਏ ਸਾਰੀ ਗੱਲ ਨੂੰ। ਇਸ ਸਭ ਦੇ ਨਾਲ ਨਾਲ ਸੰਯੁਕਤ ਕਿਸਾਨ ਮੋਰਚਾ, ਦੇਖੋ ਸੰਯੁਕਤ ਕਿਸਾਨ ਮੋਰਚੇ ਦੀ ਨਾ ਤਾਂ ਆਪਾਂ ਜਿਹੜੀ ਉਹਨਾਂ ਦੀ ਇੱਛਾ ਹੈਗੀ ਹੈ ਜਾਂ ਉਹਨਾਂ ਦੀ ਜੋ ਕਰ ਰਹੇ ਨੇ ਉਹਨਾਂ ਤੇ ਕੋਈ ਸ਼ੰਕਾ ਨਹੀਂ ਹੈ ਵੀ ਉਹ ਕਿਸਾਨਾਂ ਲਈ ਨਹੀਂ ਕੁਝ ਕਰ ਰਹੇ। ਸੰਯੁਕਤ ਕਿਸਾਨ ਮੋਰਚਾ ਲਗਾਤਾਰ ਡਟਿਆ ਰਿਹਾ, ਪਹਿਲਾਂ ਬਹੁਤ ਲੰਬਾ ਸੰਘਰਸ਼ ਦਿੱਲੀ 'ਚ ਕੀਤਾ, ਸੰਯੁਕਤ ਕਿਸਾਨ ਮੋਰਚੇ ਨੇ ਉਸ ਸੰਘਰਸ਼ ਦੀ ਅਗਵਾਈ ਕੀਤੀ। ਭਿੰਡਰ ਸਾਹਿਬ, ਬਹੁਤ ਸਾਰੀਆਂ ਧਿਰਾਂ ਨੇ, ਆਪਾਂ ਵੀ ਕਈ ਵਾਰੀ ਕਹਿ ਦਿੰਦੇ ਹਾਂ ਕਿ ਇਕੱਠੇ ਹੋਣਾ ਚਾਹੀਦਾ ਹੈ, ਲੋੜ ਵੀ ਹੈਗੀ ਸਮੇਂ ਦੀ ਜਿਹੜਾ ਸਮੁੱਚਾ ਮੀਡੀਆ ਹੈ, ਭਾਵੇਂ ਇਲੈਕਟ੍ਰੋਨਿਕ ਹੈ ਭਾਵੇਂ ਪ੍ਰਿੰਟ ਮੀਡੀਆ, ਅੱਜ ਵੀ ਜੇ ਪ੍ਰਮੁੱਖ ਪੰਜਾਬੀ ਦੇ ਅਖਬਾਰ ਤੁਸੀਂ ਦੇਖੋ ਤਾਂ ਕਈ ਥਾਵਾਂ ਤੇ ਜਿਹੜੇ ਜੇ ਪੰਜਾਬੀ ਟ੍ਰਿਬਿਊਨ ਦੀ ਗੱਲ ਕਰੀਏ ਤਾਂ ਸੰਪਾਦਕੀ ਲਿਖਿਆ ਗਿਆ ਇਸ ਗੱਲ ਨੂੰ ਲੈ ਕੇ ਕਿ ਜਦੋਂ ਮੰਗਾਂ ਇੱਕ ਨੇ, ਨਿਸ਼ਾਨਾ ਇੱਕ ਹੈ, ਤਾਂ ਇਕੱਠੇ ਹੋਣਾ ਚਾਹੀਦਾ ਹੈ ਇਸ ਗੱਲ ਨੂੰ ਲੈ ਕੇ।
ਜੀ। ਜੀ। ਹੂੰ ਜੀ।
ਸੋ ਸੰਯੁਕਤ ਕਿਸਾਨ ਮੋਰਚਾ ਦੋ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਦੋਵੇਂ ਧਿਰਾਂ 'ਚ ਇੱਕ ਦਰਮਿਆਨ।
ਓਕੇ ਜੀ।
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ ਜਦੋਂ ਇਹ ਮੋਰਚਾ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਨੇ ਲਾਇਆ ਸੀ ਸ਼ੰਭੂ ਤੇ ਖਨੌਰੀ, ਉਦੋਂ ਉਸ ਵੇਲੇ ਸੰਯੁਕਤ ਕਿਸਾਨ ਮੋਰਚੇ ਨੂੰ ਨਾ ਕੋਈ ਸਹਿਮਤੀ ਲਈ ਗਈ ਤੇ ਨਾ ਕੋਈ ਪ੍ਰਵਾਨਗੀ ਲਈ ਗਈ, ਲੈਣੀ ਬਣਦੀ ਸੀ। ਸਾਰੀਆਂ ਧਿਰਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਸੀ, ਇੱਥੋਂ ਤੱਕ ਵੀ ਕਿਹਾ ਸੀ ਬਹੁਤ ਸਾਰੇ ਜਿਹੜੇ ਹੈਗੇ ਨੇ ਚਿੰਤਕ ਕਿ ਜਿਹੜੇ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੇ ਕਿਸੇ ਹੋਰ ਧਿਰ ਦੀ ਕੌਡੀ ਪਾ ਰਹੇ ਨੇ ਜਾਂ ਹੋਰ ਧਿਰ ਦੀ ਚਾਲ 'ਚ ਫਸੇ ਹੋਏ ਨੇ ਕਿਸਾਨੀ ਮਸਲਿਆਂ ਨੂੰ ਲੈ ਕੇ।
ਜੀ।
ਪਰ ਇਸ ਦੇ ਬਾਵਜੂਦ ਹੁਣ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਰਾਬ ਹੋ ਰਹੀ ਹੈ ਤਾਂ ਹੁਣ ਫਿਰ ਸਾਰੀਆਂ ਧਿਰਾਂ, ਖਾਸ ਕਰਕੇ ਜੇ ਆਪਾਂ ਦੇਖੋ ਜੋ ਪੱਤਰਕਾਰ ਹੈ ਉਹਨੇ ਤਾਂ ਉਹ ਗੱਲ ਕਰਨੀ ਹੈ ਜਿਹੜੀ ਸੱਥਾਂ ਤੇ ਗੱਲ ਹੁੰਦੀ ਹੈ, ਜਿਹੜੇ ਲੋਕ ਜਿਹਦਾ ਚਿੰਤਨ ਕਰਦੇ ਨੇ, ਲੋਕ ਜਿਹੜੀ ਗੱਲ ਨੂੰ ਉਭਾਰਦੇ ਨੇ, ਲੋਕਾਂ ਦੀ ਭਾਵਨਾਵਾਂ ਨੂੰ ਅੱਗੇ ਪਹੁੰਚਾਉਣਾ ਹੁੰਦਾ ਹੈ ਪੱਤਰਕਾਰਾਂ ਨੇ ਤਾਂ।
ਹੂੰ ਜੀ, ਬਿਲਕੁਲ। ਹੂੰ
ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਜਿੰਨਾ ਕੁ ਆਪਾਂ ਵਿਚਰਦੇ ਹਾਂ ਰੋਜ਼ਾਨਾ ਸਵੇਰ ਤੋਂ ਸ਼ਾਮ ਤੱਕ ਦਰਜਨਾਂ ਲੋਕਾਂ ਨੂੰ ਮਿਲਦੇ ਹਾਂ, ਹਰ ਵਰਗ ਨੂੰ ਮਿਲਦੇ ਹਾਂ, ਉਹਨਾਂ ਦੀਆਂ ਭਾਵਨਾਵਾਂ ਨੇ ਕਿ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਸਮੇਂ ਦੀ ਲੋੜ ਹੈ।
ਜੀ। ਹੂੰ ਹੂੰ ਜੀ।
ਮੀਟਿੰਗਾਂ ਵੀ ਹੋ ਚੁੱਕੀਆਂ ਨੇ, ਕਿੱਥੇ ਕੁ ਅੜਿੱਕਾ ਹੈ ਦੇਖੋ ਇਹ ਤਾਂ ਦੋਵੇਂ ਧਿਰਾਂ ਜਾਣਦੀਆਂ ਨੇ, ਆਪਾਂ ਤਾਂ ਉਹਨਾਂ ਮੀਟਿੰਗਾਂ ਦਾ ਹਿੱਸਾ ਨਹੀਂ ਬਣਦੇ। ਪਰ ਇਹ ਜ਼ਰੂਰ ਹੈ ਕਿ ਜਦੋਂ ਕੋਈ ਜਾਂਦਾ ਹੈ ਕਿਸਾਨ ਜਥੇਬੰਦੀ ਦੇ ਆਗੂ ਮਿਲਣ ਜਾਂਦੇ ਨੇ ਡੱਲੇਵਾਲ ਨੂੰ, ਤਾਂ ਉੱਥੇ ਜਿਹੜਾ ਖਨੌਰੀ ਬਾਰਡਰ ਤੇ ਜਿਹੜੀ ਧਿਰ ਹੈ ਮੋਰਚਾ ਚਲਾ ਰਹੀ, ਉਹਨਾਂ ਦਾ ਜ਼ਰੂਰ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਵੀ ਬਣਦਾ ਸਤਿਕਾਰ ਦਿੱਤਾ ਜਾਵੇ ਜਦੋਂ ਜਾਂਦੇ ਨੇ।
ਹੂੰ ਜੀ। ਹੂੰ
ਤੇ ਫਿਰ ਜਦੋਂ ਸਹਿਮਤੀ ਲੈਣੀ ਹੈ ਫਿਰ ਜੇ ਇਵੇਂ ਕਰਨਾ ਚਾਹੀਦਾ ਨਾ ਜੀ, ਜਿਹੜਾ ਗੈਰ ਸਿਆਸੀ ਹੈ ਵੀ ਜੇ ਤੁਸੀਂ ਨਹੀਂ ਹੁਣ ਚੱਲ ਰਿਹਾ, ਦੇਖੋ ਇੱਕ ਗੱਲ ਤਾਂ ਤੈਅ ਠੀਕ ਹੈ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ, ਉਹ ਅੜਿੱਗ ਨੇ, ਉਹ ਕਹਿੰਦੇ ਅਸੀਂ ਅੜੇ ਹੋਏ ਨੇ, ਮੈਂ ਮਰਨ ਵਰਤ ਜਾਰੀ ਰੱਖਣਾ ਹੈ।
ਹੂੰ
ਪਰ ਜੇ ਜਿਵੇਂ ਅਗਵਾਈ ਸੰਯੁਕਤ ਕਿਸਾਨ ਮੋਰਚੇ ਨੇ ਕੀਤੀ ਹੈ ਦਿੱਲੀ 'ਚ, ਵੱਡਾ ਦਿਲ ਦਿਖਾ ਕੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਨੂੰ ਅਗਵਾਈ ਹੀ ਸਾਂਭ ਦੇਣੀ ਚਾਹੀਦੀ ਹੈ ਕਿ ਭਾਈ ਇਹ ਸਾਂਭੋ ਮੋਰਚੇ ਤੋਂ, ਤੁਸੀਂ ਇਹਨਾਂ ਨੂੰ ਰੱਖੋ, ਤੁਸੀਂ ਇਹਨਾਂ ਨੂੰ ਛੱਡੋ, ਤੁਸੀਂ ਇਹਨਾਂ ਨੂੰ ਚੱਕੋ, ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਪਿੱਛੇ ਹਾਂ।
ਹੂੰ ਜੀ।
ਪਰ ਗੱਲ ਤਾਂ ਉੱਥੇ ਆ ਕੇ ਮੁੱਕ ਜਾਂਦੀ ਹੈ ਨਾ ਕਿ ਜਿਹੜੇ ਆਗੂ ਨੇ ਫਿਰ ਉਹਨਾਂ ਨੂੰ ਲੱਗਦਾ ਕਿਤੇ ਮੇਰਾ ਕੱਦ ਨਾ ਛੋਟਾ ਹੋ ਜਾਵੇ, ਮੈਂ ਤਾਂ ਮੋਰਚਾ ਮੈਂ ਇਕੱਲਾ ਹੀ ਚਲਾ ਸਕਦਾ, ਕਿਉਂਕਿ ਕਹਿੰਦੇ ਰਹੇ ਨੇ ਪਹਿਲਾਂ ਡੱਲੇਵਾਲ ਤੇ ਜਿਹੜੇ ਦੂਜੇ ਸਰਵਣ ਪੰਧੇਰ ਹੋਰੀਂ ਕਿ ਅਸੀਂ ਤਾਂ ਇਕੱਲੇ ਹੀ ਬਹੁਤ ਹਾਂ ਜੀ, ਅਸੀਂ ਇਕੱਲੇ ਲੜਾਈ ਲੜ ਸਕਦੇ ਹਾਂ ਕਿਸਾਨਾਂ ਦੀ। ਪਰ ਆਪਾਂ ਦੇਖਿਆ ਹੀ ਹੈ ਪਿੰਡਰ ਸਾਹਿਬ ਕਿ ਕੀ ਕੁਝ ਹੁੰਦਾ ਰਿਹਾ ਸ਼ੰਭੂ, ਜਦੋਂ ਤਿੰਨ ਵਾਰੀ ਜਥੇ ਭੇਜੇ ਜਿਹੜੇ ਜਥਿਆਂ ਨੂੰ ਮਰਜੀਵੜੀ ਦਾ ਨਾਂ ਦਿੱਤਾ ਜਾਂਦਾ ਸੀ, ਤੇ ਫਿਰ ਕੀ ਹੁੰਦਾ ਰਿਹਾ ਵਾ ਉੱਥੇ।
ਹੂੰ
ਉਹ ਇੱਕ ਉਹਨਾਂ ਨੂੰ ਕੋਈ ਇੱਕ ਪਲਾਂਘ ਵੀ ਨਹੀਂ ਪੁੱਟਣ ਦੇ ਰਿਹਾ ਸੀ, ਤੇ ਜਦੋਂ ਉਹ ਵਿਚਾਰੇ ਅਥਰੂ ਗੈਸ ਦੇ ਗੋਲੇ ਖਾ ਕੇ ਜ਼ਖਮੀ ਹੋ ਕੇ ਵਾਪਸ ਆ ਜਾਂਦੇ ਰਹੇ ਨੇ।
ਜੀ, ਬਿਲਕੁਲ ਬਿਲਕੁਲ।
ਇਸ ਕਰਕੇ ਫਿਰ ਇਕੱਠ ਵੀ ਜਿਹੜਾ ਖਾਸ ਕਰਕੇ ਸ਼ੰਭੂ ਬਾਰਡਰ ਤੇ ਤਾਂ ਇਕੱਠ ਵੀ ਨਾ ਮਾਤਰ ਰਹਿ ਗਿਆ ਸੀ। ਠੀਕ ਹੈ, ਖਨੌਰੀ ਜਗਜੀਤ ਸਿੰਘ ਡੱਲੇਵਾਲ ਦੀ ਕਿਉਂਕਿ ਹਮਦਰਦੀ, ਜਦੋਂ ਕੋਈ ਇਨਸਾਨ ਮਰਨ ਵਰਤ ਤੇ ਪਿਆ ਹੋਵੇ, ਜਦੋਂ ਉਹਦੀ ਸਿਹਤ ਵਿਗੜ ਰਹੀ ਹੋਵੇ ਤਾਂ ਹਮਦਰਦੀ ਹੋਣੀ ਕੁਦਰਤੀ ਹੈ। ਇਸ ਹਮਦਰਦੀ ਕਰਕੇ ਹੁਣ ਲੋਕ ਜਿਹੜਾ ਹੈਗਾ ਧੜੇਬੰਦੀਆਂ ਛੱਡ ਕੇ ਉੱਥੇ ਜਾ ਰਹੇ ਨੇ।
ਹੂੰ ਜੀ ਬਿਲਕੁਲ।
ਦੂਜੇ ਜਥੇਬੰਦੀਆਂ ਖਾਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੇ ਥੱਲੇ ਕੰਮ ਕਰਨ, ਝੰਡਿਆਂ ਥੱਲੇ ਕੰਮ ਕਰਨ ਵਾਲੇ ਵੀ ਜਿਹੜੇ ਕਿਸਾਨ ਵਰਕਰ ਨੇ ਥੱਲੇ ਵਾਲੇ, ਉਹ ਜਾ ਰਹੇ ਨੇ ਖਨੌਰੀ ਬਾਰਡਰ ਤੇ। ਇਸੇ ਸਭ ਦੇ ਦੌਰਾਨ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਰਾਸ਼ਟਰਪਤੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਹੈ।
ਜੀ।
ਪੱਤਰ ਲਿਖਿਆ ਹੈ ਉਹਨਾਂ ਨੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਜਿਹੜੇ ਮੁਰਮੂ ਨੇ ਕਿ ਇੱਕ ਤਾਂ ਡੱਲੇਵਾਲ ਦਾ ਮਰਨ ਵਰਤ ਤੇ ਜਿਹੜੇ ਹੋਰ ਕਿਸਾਨੀ ਮੁੱਦੇ ਨੇ ਅਸੀਂ ਵਿਚਾਰ ਚਰਚਾ ਕਰਨੀ ਹੈ, ਸਾਨੂੰ ਮਿਲਣ ਲਈ ਸਮਾਂ ਦਿੱਤਾ ਜਾਵੇ।
ਜੀ।
ਤਾਂ ਕਿ ਉਹਨਾਂ ਨੇ ਇਹਨਾਂ ਸੰਯੁਕਤ ਕਿਸਾਨ ਮੋਰਚੇ ਦਾ ਕਹਿਣਾ ਹੈ ਕਿ ਅਸੀਂ ਇਸ ਕਰਕੇ ਸਮਾਂ ਮੰਗ ਰਹੇ ਹਾਂ ਤਾਂ ਕਿ ਅਸੀਂ ਸੱਚ ਦਿਖਾ ਸਕੀਏ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਵੀ, ਤੇ ਜਿਹੜੀ MSP ਦੀ ਕਾਨੂੰਨੀ ਗਰੰਟੀ ਲੈਣੀ ਹੈ ਤੇ ਜਿਹੜੀ ਇੱਕ ਨਵੀਂ ਕੌਮੀ ਨੀਤੀ ਹੁਣ ਬਣਾਈ ਜਾ ਰਹੀ ਹੈ, ਜਿਹੜੀ ਕੌਮੀ ਖੇਤੀ ਮੰਡੀ ਨੀਤੀ ਜਿਹੜੀ ਨਵੀਂ ਬਣ ਰਹੀ ਹੈ, ਜਿਹਦੇ ਸਾਰੇ ਦੇਸ਼ ਚੋਂ ਖਰੜੇ ਭੇਜ ਕੇ ਸੁਝਾਅ ਮੰਗ ਰਹੇ ਨੇ ਕੇਂਦਰ ਸਰਕਾਰ ਵਾਲੇ, ਵੀ ਉਹਦੇ ਬਾਰੇ ਗੱਲ ਕਰਨੀ।
ਜੀ। ਜੀ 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 ਜੀ।
ਦੇਖੋ ਹੁਣ ਸਮਾਂ ਕਦੋਂ ਦੇ ਮਿਲਦਾ ਹੈ ਰਾਸ਼ਟਰਪਤੀ ਤੋਂ। ਵੈਸੇ ਰਾਸ਼ਟਰਪਤੀ ਕਿਉਂਕਿ ਦੇਸ਼ ਦਾ ਸੰਵਿਧਾਨਕ ਅਹੁਦੇ ਵਾਲਾ ਰਾਸ਼ਟਰਪਤੀ ਹੈ, ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ। ਠੀਕ ਹੈ, ਬਣਾਉਂਦੀ ਪਾਰਟੀ ਹੈ, ਪਰ ਰਾਸ਼ਟਰਪਤੀ ਜਿਹੜਾ ਰਾਸ਼ਟਰ ਦਾ ਪਿਤਾ ਹੁੰਦਾ ਇੱਕ ਕਿਸਮ ਦਾ, ਸਾਡੇ ਦੇਸ਼ ਦਾ ਪਿਤਾ ਹੁੰਦਾ ਹੈ ਉਹ।
ਹੂੰ ਜੀ ਜੀ ਬਿਲਕੁਲ।
ਇਸ ਕਰਕੇ ਜੇ ਕਿਸਾਨਾਂ ਨੇ ਸਮਾਂ ਮੰਗਿਆ ਤੇ ਬਿਨਾਂ ਕਿਸੇ ਦੇਰੀ ਤੋਂ ਤੁਰੰਤ ਸਮਾਂ ਮਿਲਣਾ ਚਾਹੀਦਾ ਹੈ ਸੰਯੁਕਤ ਕਿਸਾਨ ਮੋਰਚੇ ਨੂੰ ਰਾਸ਼ਟਰਪਤੀ ਤੋਂ।
ਹੂੰ ਜੀ।
ਤੇ ਸਮਾਂ ਲੈ ਕੇ ਫਿਰ ਉਹ ਜੇ ਜਿਹੜੀ ਗੱਲ ਉੱਥੇ ਉਭਾਰਨਗੇ ਸੰਯੁਕਤ ਕਿਸਾਨ ਮੋਰਚੇ ਵਾਲੇ ਰਾਸ਼ਟਰਪਤੀ ਕੋਲ, ਉਹ ਬਿਨਾਂ ਕਿਸੇ ਦੇਰੀ ਤੋਂ ਉਹਨੂੰ ਅੱਗੇ ਵੀ ਕਾਰਵਾਈ ਪਾਉਣੀ ਚਾਹੀਦੀ ਹੈ ਕੋਈ ਨਾ ਕੋਈ ਰਾਸ਼ਟਰਪਤੀ ਨੂੰ।
ਹੂੰ
ਇਹ ਬਹੁਤ ਜ਼ਰੂਰੀ ਹੈ। ਇਸ ਕਰਕੇ ਹੁਣ ਜਿਹੜੀ ਤਾਜ਼ਾ ਇਹੀ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੂੰ ਕਦੋਂ ਸਮਾਂ ਮਿਲਦਾ, ਜਦੋਂ ਸਮਾਂ ਮਿਲੇਗਾ ਫਿਰ ਉਹ ਦਿੱਲੀ ਜਾਣਗੇ।
ਹੂੰ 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 ਜੀ।
ਤੇ ਇਸ ਦੇ ਨਾਲ ਹੀ ਹੁਣ ਜਿਹੜਾ ਅੱਜ 27 ਦਸੰਬਰ ਹੋ ਗਿਆ, ਪਿੰਡੂ ਸਾਹਿਬ, 30 ਦਸੰਬਰ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਇਹਨਾਂ ਨੇ ਪੰਜਾਬ ਬੰਦ ਦਾ ਵੀ ਐਲਾਨ ਕੀਤਾ ਹੋਇਆ ਹੈ।
ਹੂੰ
ਤੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਟਰੇਡ ਯੂਨੀਅਨਾਂ, ਜਿਨ੍ਹਾਂ 'ਚ ਵਪਾਰਕ ਜਥੇਬੰਦੀਆਂ, ਸੱਭਿਆਚਾਰਕ, ਸਮਾਜਿਕ, ਧਾਰਮਿਕ ਜਾਂ ਮੁਲਾਜ਼ਮ ਜਥੇਬੰਦੀਆਂ, ਇਹਨਾਂ ਵੱਲੋਂ ਇਹਨਾਂ ਨੂੰ ਸਪੋਰਟ ਵੀ ਕਰਨ ਦਾ ਐਲਾਨ ਕੀਤਾ ਗਿਆ ਹੈ। ਕਿਸਾਨ ਜਥੇਬੰਦੀਆਂ ਦਾ ਤਾਂ ਇਹ ਕਹਿਣਾ ਗੈਰ ਸਿਆਸੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਨੇ ਕਿ ਅਸੀਂ ਦਫ਼ਤਰ ਵੀ ਬੰਦ ਕਰਾਵਾਂਗੇ ਸਾਰੇ, ਅਸੀਂ ਰਸਤੇ ਬੰਦ ਕਰਾਂਗੇ, ਸਾਰਾ ਕੁਝ ਕਰਾਂਗੇ, ਅਸੀਂ ਪੰਜਾਬ ਨੂੰ ਪੂਰਨ ਤੌਰ ਤੇ ਬੰਦ ਕਰਾਂਗੇ।
ਹੂੰ ਜੀ।
ਸੋ ਇਹ ਕਿੰਨਾ ਕੁ ਹੁੰਗਾਰਾ ਮਿਲਦਾ ਹੈ ਤੇ ਦੇਖੋ 30 ਤਰੀਕ ਜਿਹੜੀ ਆਉਣ ਵਾਲਾ ਹੈ, 30 ਦਸੰਬਰ ਹੈ, ਉਹ ਦੱਸੇਗਾ।
ਹੂੰ ਹੂੰ ਜੀ। ਹੂੰ
ਪਰ ਇਸ ਸਭ ਦੇ ਬਾਵਜੂਦ ਅਜੇ ਇਹ ਹੈ ਵੀ ਜਿੱਥੇ ਸਥਿਤੀ ਹੈਗੀ ਹੈ ਕਿਸਾਨਾਂ ਦੀ, ਖਾਸ ਕਰਕੇ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ, ਉਹ ਜਿਉਂ ਦੀ ਤਿਉਂ ਬਣੀ ਹੋਈ ਹੈ।
ਜੀ।
ਹਾਲੇ ਤੱਕ ਵੀ ਕਿਸੇ ਵੀ ਧਿਰ ਨੇ ਇੱਕ ਕਦਮ ਜਿਹੜਾ ਨਾ ਤਾਂ ਦੇਖੋ ਡੱਲੇਵਾਲ ਪਿੱਛੇ ਹਟਣ ਲਈ ਤਿਆਰ ਨੇ, ਤੇ ਨਾ ਹੀ ਕੇਂਦਰ ਸਰਕਾਰ ਨੇ ਕੋਈ ਇੱਕ ਕਦਮ ਅੱਗੇ ਵਧਾਇਆ ਵੀ ਕੋਈ ਗੱਲਬਾਤ ਦਾ ਕੋਈ ਰਾਹ ਅਪਣਾਇਆ ਜਾਵੇ, ਤੇ ਨਾ ਹੀ ਪੰਜਾਬ ਸਰਕਾਰ ਨੇ ਹਾਲੇ ਕੇਂਦਰ ਸਰਕਾਰ ਵੱਲ ਕੋਈ ਵਿਚੋਲਗੀ ਵਾਲਾ ਰਾਹ ਅਪਣਾਇਆ ਕਿ ਕੋਈ ਪੰਜਾਬ ਦਾ ਮੁੱਖ ਮੰਤਰੀ ਜਾਂ ਕੋਈ ਖੇਤੀ ਮੰਤਰੀ ਜਾਂ ਕੋਈ ਮੰਤਰੀਆਂ ਦਾ ਸਮੂਹ, ਜਿਵੇਂ ਡੱਲੇਵਾਲ ਕੋਲੇ 10 ਮੰਤਰੀ ਇਕੱਠੇ ਹੋ ਕੇ ਗਏ ਸੀ, ਇਹੀ 10 ਮੰਤਰੀ ਗ੍ਰਹਿ ਮੰਤਰੀ ਨੂੰ ਵੀ ਜਾ ਕੇ ਮਿਲ ਸਕਦੇ ਨੇ ਕਿ ਭਾਈ ਡੱਲੇਵਾਲ ਦੀ ਸਿਹਤ ਖਰਾਬ ਹੈ, ਉਹਨਾਂ ਦਾ ਕੋਈ ਨਾ ਕੋਈ ਜੋ ਵੀ ਤੁਸੀਂ ਹੱਲ ਕੱਢਣਾ ਕੱਢੋ, ਕੋਈ ਗੱਲਬਾਤ ਦਾ ਰਾਹ ਤੋਰੋ, ਉਹਨਾਂ ਨੂੰ ਮਰਨ ਵਰਤ ਤੋਂ ਉੱਠਣ ਲਈ ਮਨਾਓ।
ਹੂੰ ਜੀ। ਹੂੰ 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 ਜੀ ਜੀ ਬਿਲਕੁਲ।
ਤਾਂ ਕਿ ਉਹਨਾਂ ਦੀ ਸਿਹਤ ਜਾਨ ਬਚ ਸਕੇ। ਨਹੀਂ ਤਾਂ ਕਈ ਵਾਰੀ ਇਵੇਂ ਹੁੰਦਾ ਹੈ ਨਾ ਜੀ ਪਿੰਟਰ ਸਾਹਿਬ ਕਿ ਜਦੋਂ ਦੇਖੋ ਡੱਲੇਵਾਲ ਸਾਹਿਬ ਵੱਡੇ ਆਗੂ ਨੇ, ਜੇ ਉਹਨਾਂ ਨੂੰ ਕੁਝ ਨੁਕਸਾਨ ਹੁੰਦਾ ਤਾਂ ਕੁਦਰਤੀ ਤੌਰ ਤੇ ਫਿਰ ਮਾਹੌਲ ਦਾ ਜਿਹੜਾ ਵਿਗੜਨਾ ਸੁਭਾਵਿਕ ਹੈ।
ਹੂੰ ਜੀ। ਹੂੰ।
ਬਹੁਤ ਸਾਰੇ ਲੋਕ ਫਿਰ ਜਦੋਂ ਜਜ਼ਬਾਤਾਂ ਨੂੰ ਭੜਕਾ ਜਾਂਦੇ ਨੇ, ਬਹੁਤ ਸਾਰੀਆਂ ਬੰਦੇ ਹਰ ਪਾਸੇ ਹੁੰਦੇ ਨੇ ਇਹੋ ਜਿਹੇ ਬੰਦੇ ਜਿਹੜੇ ਜਜ਼ਬਾਤਾਂ ਨਾਲ ਖੇਡਣਾ ਜਾਣਦੇ ਨੇ, ਭਾਵੇਂ ਲੋਕਾਂ ਦੇ ਹੋਣ ਭਾਵੇਂ ਕਿਸਾਨਾਂ ਦੇ ਹੋਣ, ਤੇ ਉਸ ਵੇਲੇ ਮਾਹੌਲ ਖਰਾਬ ਕਰਨ ਵਾਲੇ ਅਨਸਰ ਵੀ ਫਿਰ ਅਜਿਹੀਆਂ ਧਿਰਾਂ 'ਚ ਘੁਸਪੈਠ ਕਰਕੇ ਕੁਝ ਨਾ ਕੁਝ ਕਰਾ ਜਾਂਦੇ ਨੇ।
ਹਾਂ, ਖਦਸ਼ੇ ਵੱਡੇ ਜੀ। ਹੂੰ। ਹੂੰ ਜੀ ਜੀ।
ਆਪਾਂ ਦੇਖਿਆ ਦਿੱਲੀ ਕਿਸਾਨ ਸੰਘਰਸ਼ ਵੇਲੇ ਵੀ ਜਦੋਂ 26 ਜਨਵਰੀ ਨੂੰ ਜਾਂ ਹੋਰ ਇੱਕ ਦੋ ਵਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਨੇ ਜਿੱਥੇ ਸੰਯੁਕਤ ਕਿਸਾਨ ਮੋਰਚੇ ਅਗਵਾਈ ਕਰ ਰਿਹਾ ਸੀ, ਪਰ ਜਿਹੜੇ ਸਧਾਰਨ ਵਿਅਕਤੀ ਸੀ ਉਹ ਜਜ਼ਬਾਤਾਂ ਦੇ ਵਹਿਣਾਂ 'ਚ ਵਹਿ ਕੇ ਉਹ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਛੱਡ ਕੇ ਹੋਰ ਪਾਸੇ ਨੂੰ ਹੋ ਤੁਰੇ ਸੀ।
ਹੂੰ ਹੂੰ ਹੂੰ।
ਇਹ ਸਭ ਦੇ ਅੱਖੀਂ ਡਿੱਠੀ ਘਟਨਾ ਹੈ, ਆਪਾਂ ਸਾਰਿਆਂ ਨੇ ਦੇਖੀ ਹੈ ਇਹ ਘਟਨਾ।
ਹੂੰ ਜੀ ਬਿਲਕੁਲ।
ਸੋ ਇਸ ਕਰਕੇ ਚਾਹੀਦਾ ਕੇਂਦਰ ਸਰਕਾਰ ਨੂੰ, Punjab ਸਰਕਾਰ ਨੂੰ ਕਿ ਜ਼ਰੂਰ ਕੁਝ ਨਾ ਕੁਝ ਰਾਹ ਕੱਢਣ, ਤੇ ਖਾਸ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਰਾਸ਼ਟਰਪਤੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ, ਬਿਨਾਂ ਕਿਸੇ ਦੇਰੀ ਤੋਂ ਉਹਨਾਂ ਨੂੰ ਸਮਾਂ ਮਿਲਣਾ ਚਾਹੀਦਾ ਹੈ ਸੰਯੁਕਤ ਕਿਸਾਨ ਮੋਰਚੇ ਨੂੰ।
ਹੂੰ ਜੀ ਜੀ ਬਿਲਕੁਲ।
ਤੇ ਸੰਯੁਕਤ ਕਿਸਾਨ ਮੋਰਚੇ ਨੇ ਗੱਲਾਂ ਤਾਂ ਉਹੀ ਕਰਨੀਆਂ ਨੇ ਜਿਹੜੀ ਡੱਲੇਵਾਲ ਹੋਰੀ ਵੀ ਕਰ ਰਹੇ ਨੇ।
ਹੂੰ ਜੀ ਜੀ ਜੀ।
ਸੋ ਤੇ ਗੱਲਾਂ ਉਹੀ ਨੇ ਜਿਹੜੀਆਂ ਮੰਨੀਆਂ ਹੋਈਆਂ ਨੇ ਪ੍ਰਧਾਨ ਮੰਤਰੀ ਨੇ।
ਹਾਂ ਬਿਲਕੁਲ ਜੀ।
ਤੇ ਹੁਣ ਜੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਜਿਹੜੀ ਕਮੇਟੀ ਹੁਣ ਤੱਕ ਨਹੀਂ ਬਣੀ, 3 ਸਾਲ ਲੰਘ ਚੁੱਕੇ ਨੇ, ਹੁਣ ਬਣਾ ਦੇਣ ਕਮੇਟੀ, ਉਹ ਬਣਾਉਣ ਦਾ ਐਲਾਨ ਕਰ ਦੇਣ ਘੱਟੋ ਘੱਟ ਵੀ ਭਾਈ ਇਹ ਕਰੂਗੀ।
ਹੂੰ ਜੀ।
ਹਾਲਾਂਕਿ ਦੇਖੋ ਜਿਹੜੀ ਬਹੁਤ ਵੱਡੀ ਕਮੇਟੀ ਹੁੰਦੀ ਹੈ, ਸੰਸਦ ਨੇ ਬਣਾਈ, ਸੰਸਦ ਵੀ ਤਾਂ ਸਰਕਾਰ ਦਾ ਹੀ ਅੰਗ ਹੈ ਨਾ ਜੀ, ਸਾਰੇ ਸੰਸਦ ਹੀ ਚਲਾਉਂਦਾ ਸਰਕਾਰ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਸਾਰੇ ਕਾਨੂੰਨ ਸੰਸਦ 'ਚ ਬਣਦੇ ਨੇ।
ਹੂੰ। ਹੂੰ ਜੀ ਬਿਲਕੁਲ। ਜੀ ਜੀ ਬਿਲਕੁਲ।
ਹੁਣ ਜਿਹੜੀ ਸੰਸਦ ਦੀ ਸਥਾਈ ਕਮੇਟੀ ਬਣੀ ਸੀ ਇਸ ਗੱਲ ਨੂੰ ਲੈ ਕੇ, ਖੇਤੀ ਮਾਮਲਿਆਂ ਵੱਲ ਨੂੰ ਲੈ ਕੇ, ਚਰਨਜੀਤ ਚੰਨੀ ਦੀ ਅਗਵਾਈ 'ਚ, ਉਹਨਾਂ ਨੇ ਵੀ ਸਿਫਾਰਸ਼ ਕਰਤੀ ਕਿ ਭਾਈ MSP ਦੀ ਕਾਨੂੰਨੀ ਗਰੰਟੀ ਦਿਓ। ਹੁਣ ਤੁਸੀਂ ਆਪਣੀ ਬਣਾਈ ਹੋਈ ਸਥਾਈ ਕਮੇਟੀ ਦੀ ਗੱਲ ਤਾਂ ਮੰਨਣੀ ਚਾਹੀਦੀ ਹੈ ਨਾ ਜੀ ਸਰਕਾਰ ਨੂੰ।
ਹੂੰ ਹੂੰ। ਹੂੰ ਜੀ ਬਿਲਕੁਲ।
ਸਪੀਕਰ ਨੇ ਬਣਾਈ ਸੀ, ਸਪੀਕਰ ਕਿਹਦਾ? ਸਰਕਾਰੀ ਧਿਰ ਦਾ।
ਹੂੰ ਹੂੰ ਹੂੰ।
ਇਸ ਕਰਕੇ ਹੁਣ ਉਹ ਸਪੀਕਰ ਨੂੰ ਵੀ ਚਾਹੀਦਾ ਹੈ ਕਿ ਜੇ ਕਮੇਟੀਆਂ ਤੁਸੀਂ ਬਣਾਉਂਦੇ ਹੋ ਫਿਰ ਉਹਨਾਂ ਦੀਆਂ ਜੇ ਸਿਫਾਰਸ਼ਾਂ ਲਾਗੂ ਨਹੀਂ ਹੋਣੀਆਂ ਫਿਰ ਕਮੇਟੀਆਂ ਦਾ ਫਾਇਦਾ ਕੀ ਹੈ?
ਹੂੰ ਜੀ, ਸਵਾਲ ਹੈ ਜੀ ਬਿਲਕੁਲ।
ਇਸ ਕਰਕੇ ਤੁਰੰਤ ਇਹ ਜੋ ਕੁਝ ਵੀ ਚੱਲ ਰਿਹਾ ਹੈ ਵਰਤਾਰਾ, ਇਸ ਸੰਦਰਭ ਵਿੱਚ ਜੋ ਵੀ ਕਿਸਾਨ ਮੰਗ ਕਰ ਰਹੇ ਨੇ ਸਾਰੀਆਂ ਧਿਰਾਂ, ਭਾਵੇਂ ਉਹ ਸੰਯੁਕਤ ਕਿਸਾਨ ਮੋਰਚਾ ਚਾਹੇ ਸਿਆਸੀ ਹੈ ਭਾਵੇਂ ਜਿਹੜਾ ਗੈਰ ਸਿਆਸੀ ਹੈ, ਬਿਨਾਂ ਕਿਸੇ ਦੇਰੀ ਤੋਂ ਉਹਨਾਂ ਦੀਆਂ ਹੱਕੀ ਮੰਗਾਂ ਨੇ, ਵਾਜਬ ਮੰਗਾਂ ਨੇ। ਦੇਸ਼ ਦਾ ਅੰਨ, ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ ਹੈ ਜਿਹੜਾ ਲਗਾਤਾਰ ਕੋਈ ਕਦੇ ਖੁਦਕੁਸ਼ੀਆਂ ਦੇ ਰਾਹ ਤੁਰ ਰਿਹਾ ਹੈ, ਕਦੇ ਸੰਘਰਸ਼ਾਂ ਦੇ ਰਾਹ ਤੁਰ ਰਿਹਾ ਹੈ, ਕਦੇ ਕਰਜ਼ੇ ਦੀ ਮਾਰ ਥੱਲੇ ਦੱਬਿਆ ਪਿਆ ਹੈ, ਕਦੇ ਉਸ ਦੀ ਫਸਲ ਨੂੰ ਗੜੇ ਦੀ ਮਾਰ ਪੈ ਜਾਂਦੀ ਹੈ, ਕਦੇ ਸੋਕੇ ਦੀ ਮਾਰ ਪੈ ਜਾਂਦੀ ਹੈ, ਕਦੇ ਡੋਬੇ ਦੀ ਮਾਰ ਪੈ ਜਾਂਦੀ ਹੈ, ਕਦੇ ਮੰਡੀਆਂ 'ਚ ਉਹਨੂੰ ਕੋਈ ਨਹੀਂ ਖਾਂਦਾ, ਚੁੱਕਦਾ, ਵਿਕਦੀ ਨਹੀਂ ਹੈ ਤੇ ਕਈ ਕਿੰਨਾ ਕਿੰਨਾ ਕੱਟ ਲਗਵਾਉਣਾ ਪੈਂਦਾ ਹੈ। ਸੋ ਜੇ ਆਪਾਂ ਕਹਿ ਲਈਏ ਕਿ ਸਾਰੇ ਪਾਸੇ ਤੋਂ ਕਿਸਾਨ ਨੂੰ ਮਾਰ ਹੀ ਮਾਰ ਹੈ।
ਹੂੰ ਜੀ।
ਇਸ ਕਰਕੇ ਚਾਹੀਦਾ ਹੈ ਸਰਕਾਰਾਂ ਨੂੰ ਕਿ ਕਿਸਾਨਾਂ ਦੀ ਭਲਾਈ ਲਈ, ਕਿਸਾਨਾਂ ਦੀ ਜਿਹੜੀ ਕਿਸਾਨੀ ਨੂੰ ਘਾਟੇ ਦੇ ਵਣਜ ਤੋਂ ਵਾਧੇ ਦਾ ਵਣਜ ਬਣਾਉਣ ਲਈ, ਕਿਸਾਨਾਂ ਨੂੰ ਕਰਜ਼ੇ ਤੋਂ ਮੁਕਤ ਕਰਨ ਲਈ, ਕਿਸਾਨਾਂ ਨੂੰ ਖੁਦਕਸ਼ੀਆਂ ਦੇ ਜਿਹੜੇ ਗਲਾਂ 'ਚ ਰੱਸੇ ਪਾਉਂਦੇ ਨੇ ਜਾਂ ਜਿਹੜੀਆਂ ਸਲਫਾਸ ਦੀਆਂ ਗੋਲੀਆਂ ਖਾਂਦੇ ਨੇ ਜਾਂ ਜਿਹੜੇ ਪੈਸਟੀਸਾਈਡ ਦੀਆਂ ਸੀਸੀਆਂ ਪੀਂਦੇ ਨੇ, ਉਹਨਾਂ ਤੋਂ ਬਚਾਉਣ ਲਈ, ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਹੱਕ ਦੇਣ ਲਈ ਉਹਨਾਂ ਨੂੰ ਜ਼ਰੂਰ ਉਹਨਾਂ ਦੀ ਆਰਥਿਕਤਾ ਮਜ਼ਬੂਤ ਕਰੋ। ਇਹ ਬਹੁਤ ਜ਼ਰੂਰੀ ਹੈ। ਕਿਸਾਨ ਦੇ ਨਾਲ ਹੀ ਜਵਾਨ ਹੈ, ਕਿਸਾਨ ਦੇ ਨਾਲ ਹੀ ਦੇਸ਼ ਹੈ। ਇਸ ਕਰਕੇ ਕੇਂਦਰ ਸਰਕਾਰ ਬਿਨਾਂ ਕਿਸੇ ਦੇਰੀ ਤੋਂ ਆਪਣੇ ਕੁੰਭਕਰਨੀ ਨੀਂਦ ਛੱਡੇ ਤੇ ਜਿਹੜੇ ਚੱਲ ਰਿਹਾ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਵੇ ਤੇ ਰਾਸ਼ਟਰਪਤੀ ਨੂੰ ਤੁਰੰਤ ਸੰਯੁਕਤ ਕਿਸਾਨ ਮੋਰਚੇ ਨੂੰ ਜਿਹੜਾ ਹੈਗਾ ਮੁਲਾਕਾਤ ਲਈ ਸਮਾਂ ਦੇ ਕੇ ਕਿਸਾਨੀ ਮੰਗਾਂ ਦੇ ਹੱਲ ਲਈ ਕੋਈ ਮਹੱਤਵਪੂਰਨ ਰੋਲ ਭੂਮਿਕਾ ਨਿਭਾਉਣੀ ਚਾਹੀਦੀ ਹੈ। ਪਿੰਟਰ ਸਾਹਿਬ।
ਬਿਲਕੁਲ, ਅੰਨਦਾਤੇ ਨਾਲ ਜੁੜੀ ਇਹ ਕਹਾਣੀ ਪਾਣੀ ਦੇ ਘੁੱਟ ਨਾਲ, ਕਹਿਣ ਦਾ ਭਾਵ ਕਿ ਡੱਲੇਵਾਲ ਜਿਹੜੇ ਪਾਣੀ ਦੇ ਘੁੱਟ ਦੇ ਇਰਦ ਗਿਰਦ ਉਹਨਾਂ ਦਾ ਮਾਹੌਲ ਬਣ ਕੇ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਹੁਣ ਦੂਜੇ ਮਹੀਨੇ ਦੇ ਵਿੱਚ ਦਾਖਲ ਹੋ ਗਿਆ। ਸਾਰਾ ਮਾਹੌਲ ਦੋਨੇ ਪਾਸਿਆਂ ਤੋਂ, ਕਹਿਣ ਦਾ ਭਾਵ ਕਿ ਕੇਂਦਰ ਸਰਕਾਰ ਤੇ ਕਿਸਾਨੀ ਸੰਘਰਸ਼ ਵੱਲੋਂ ਕਈ ਕਰਵਟਾਂ ਲੈਂਦਾ ਵਿਖਾਈ ਦੇ ਰਿਹਾ। ਸਵਾਲ ਹੈ ਕਿ ਜਿਹੜੀ ਵੱਡੀ ਕਰਵਟ ਜਿਹੜੀ ਉਹ ਲੋੜ ਹੈ ਕੇਂਦਰ ਸਰਕਾਰ ਵੱਲੋਂ ਜਿਹੜਾ ਹੰਗਾਰਾ ਆਏ, ਕਿਸਾਨੀ ਜਿਹੜੀਆਂ ਨਜ਼ਰਾਂ ਨੇ ਇਸ ਵੇਲੇ ਕੇਂਦਰ ਵੱਲ ਟਿਕੀਆਂ ਹੋਈਆਂ ਨੇ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟਰ ਸਾਹਿਬ।
e-Mission Punjabi.